ਸੋ ਦੋਸਤੋ, ਨਵੀਂ ਵੀਡੀਓ ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ, ਜੋ ਪੌਦਾ ਤੁਸੀਂ ਦੇਖ ਰਹੇ ਹੋ, ਜੋ ਫਲ ਦੇਖ ਰਹੇ ਹੋ, ਨਿੰਬੂ ਦੇ ਸੰਬੰਧ ਦੇ ਵਿੱਚ। ਨਿੰਬੂ ਦੀ ਆਪਾਂ ਗੱਲ ਕਰਦੇ ਹਾਂ ਤਾਂ ਪ੍ਰਾਚੀਨ ਕਾਲ ਤੋਂ ਹੀ ayurveda ਦੇ ਵਿੱਚ ਵੀ ਇਸ ਦਾ ਬਹੁਤ ਜ਼ਿਕਰ ਕੀਤਾ ਗਿਆ, ਇਹਦੇ ਗੁਣਾਂ ਦਾ ਵਰਣਨ ਕੀਤਾ ਗਿਆ, ਇਸ ਦੀ ਵਰਤੋਂ ਦੇ ਬਾਰੇ ਸਾਨੂੰ ਦੱਸਿਆ ਗਿਆ। ਅਸੀਂ ਇਹਦੀ ਵਰਤੋਂ ਕਰਦੇ ਹਾਂ, ਅਚਾਰ ਦੇ ਰੂਪ ਦੇ ਵਿੱਚ ਅਸੀਂ ਇਹਦੀ ਵਰਤੋਂ ਕਰਦੇ ਹਾਂ, ਇਹਦੇ ਰਸ ਨੂੰ ਪਾਣੀ ਦੇ ਵਿੱਚ ਮਿਲਾ ਕੇ, ਜਿਹੜੇ ਨਿੰਬੂ ਪਾਣੀ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਉਸ ਦੇ ਰੂਪ ਦੇ ਵਿੱਚ। ਇਸ ਤੋਂ ਇਲਾਵਾ ਬਹੁਤ ਸਾਰੇ ਪਕਵਾਨ ਬਣਾਉਣ ਦੇ ਵਿੱਚ ਇਹਦੀ ਵਰਤੋਂ ਕੀਤੀ ਜਾਂਦੀ ਹੈ, ਇਹਦੇ ਰਸ ਦੀ ਵਰਤੋਂ ਕੀਤੀ ਜਾਂਦੀ ਹੈ, ਇਹਦੇ ਸੱਤ ਦੀ ਵਰਤੋਂ ਕੀਤੀ ਜਾਂਦੀ ਹੈ। ayurveda ਦੇ ਵਿੱਚ ਬਹੁਤ ਸਾਰੀਆਂ ਦਵਾਈਆਂ ਜਿਹਦੇ ਵਿੱਚ ਨਿੰਬੂ ਸੱਤ ਦਾ ਜ਼ਿਕਰ ਆਉਂਦਾ ਹੈ, ਤਾਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਇਹ ਸਾਨੂੰ ਬਚਾਉਂਦਾ ਹੈ। ਬਹੁਤ ਸਾਰੇ ਖੁਰਾਕੀ ਤੱਤ ਇਹਦੇ ਵਿੱਚ ਪਾਏ ਜਾਂਦੇ ਨੇ, ਜਿਹਦੀ ਵਜ੍ਹਾ ਨਾਲ ਨਿੰਬੂ ਆ ਜਿਹੜਾ ਉਹ ਇੱਕ ਔਸ਼ਧੀ ਦੀ ਤਰ੍ਹਾਂ ਕੰਮ ਕਰਦਾ ਹੈ। ਇਹ 'ਚ ਬਹੁਤ ਸਾਰੇ ਖੁਰਾਕੀ ਤੱਤ ਜਿਵੇਂ ਵਿਟਾਮਿਨ ਪਾਏ ਜਾਂਦੇ ਨੇ ਸੀ, ਬੀ, ਈ, ਇਸ ਤੋਂ ਇਲਾਵਾ potassium, folate, calcium, iron, citric acid, antibacterial, antiseptic, antifungal ਇਹਦੇ 'ਚ ਗੁਣ ਪਾਏ ਜਾਂਦੇ ਨੇ। ਠੰਡੀ ਤਸੀਰ ਦਾ ਇਹ ਮਾਲਕ ਬਹੁਤ ਸਾਰੀਆਂ ਬਿਮਾਰੀਆਂ ਦਾ ਇਲਾਜ ਸਾਡੀਆਂ ਦਾ ਕਰਦਾ ਹੈ ਜਾਂ ਬਿਮਾਰੀਆਂ ਆਉਣ ਤੋਂ ਬਚਾਉਂਦਾ ਹੈ। ਜਿਹਦੇ 'ਚ ਜੇ ਆਪਾਂ ਮੇਨ ਮੇਨ ਗੱਲ ਕਰੀਏ ਤਾਂ ਇਹ ਸਭ ਤੋਂ ਪਹਿਲਾਂ ਵਿਟਾਮਿਨ ਸੀ ਯੁਕਤ ਹੋਣ ਕਰਕੇ ਬਿਮਾਰੀਆਂ ਬਿਮਾਰੀਆਂ ਨਾਲ ਲੜਨ ਦੀ ਸਾਡੀ ਸ਼ਕਤੀ ਨੂੰ ਵਧਾਉਂਦਾ ਹੈ। ਕੈਂਸਰ ਨਾਲ ਕੈਂਸਰ ਦੇ ਸੈੱਲਾਂ ਨਾਲ ਲੜਨ 'ਚ ਮਦਦ ਕਰਦਾ ਹੈ, ਚਿਹਰੇ ਦੀ ਰੰਗਤ ਨੂੰ ਸੁਧਾਰਦਾ ਹੈ, ਦਿਮਾਗੀ ਪ੍ਰਣਾਲੀ ਨੂੰ ਮਜ਼ਬੂਤ ਕਰਦਾ ਹੈ, ਖੁਰਾਕ ਦੇ ਵਿੱਚੋਂ ਆਇਰਨ ਸੋਕਣ 'ਚ ਮਦਦ ਕਰਦਾ ਹੈ, ਕਬਜ਼ ਤੋਂ ਰਾਹਤ ਦਿਵਾਉਂਦਾ ਹੈ, ਸਟ੍ਰੋਕ ਦੇ ਜੋਖਮ ਨੂੰ ਘੱਟ ਕਰਦਾ ਹੈ, ਬਲੱਡ ਪ੍ਰੈਸ਼ਰ ਨੂੰ ਘਟਾਉਂਦਾ ਹੈ, ਭਾਰ ਘਟਾਉਣ 'ਚ ਮਦਦ ਕਰਦਾ ਹੈ, ਗੁਰਦੇ ਦੀ ਪੱਥਰੀ ਨੂੰ ਖੋਰਦਾ ਹੈ, ਪਾਚਨ ਤੰਤਰ ਨੂੰ ਮਜ਼ਬੂਤ ਕਰਦਾ। ਸੋ ਇਹ ਬਹੁਤ ਸਾਰੀਆਂ ਬਿਮਾਰੀਆਂ ਨੇ ਜਿਹੜੀਆਂ ਦੇ ਨਾਲ ਅਸੀਂ ਜੂਝ ਰਹੇ ਹਾਂ ਅੱਜ ਦੇ ਖਾਣ ਪੀਣ ਦੀ ਵਜ੍ਹਾ ਕਰਕੇ। ਸੋ ਇਹਨਾਂ ਸਾਰੀਆਂ ਬਿਮਾਰੀਆਂ ਤੋਂ ਬਚਾਉਂਦਾ। ਬਹੁਤ ਸਾਰੇ ਸਵਾਲ ਕਈ ਵਾਰੀ ਆ ਜਾਂਦੇ ਆ, ਇਹ ਜਿਹੜਾ ਹੈਗਾ ਸਿਟਰਿਕ ਐਸਿਡ ਇਹਦੇ ਵਿੱਚ ਪਾਇਆ ਜਾਂਦਾ ਹੈ, ਜਿਹਦੀ ਵਜ੍ਹਾ ਨਾਲ ਕਈ ਸੋਚ ਲੈਂਦੇ ਆ ਵੀ ਇਹ ਬਾਡੀ ਨੂੰ ਐਸਿਡਿਕ ਬਣਾਉਂਦਾ। ਅਸਲ ਦੇ ਵਿੱਚ ਇਹ ਐਸਿਡਿਕ ਨਹੀਂ ਬਣਾਉਂਦਾ, ਇਹ ਸਾਡੇ ਪੀਐਚ ਲੈਵਲ ਨੂੰ ਮੇਨਟੇਨ ਕਰਦਾ ਹੈ। ਸੋ ਜੇ ਖਾਣਾ ਹਜ਼ਮ ਠੀਕ ਨਾਲ ਨਹੀਂ ਹੁੰਦਾ, ਪਾਚਨ ਤੰਤਰ ਸਾਡਾ ਮਜ਼ਬੂਤ ਨਹੀਂ ਹੈ, ਤਾਂ ਜੇ ਅਸੀਂ ਨਿੰਬੂ ਰਸ ਦੀ ਵਰਤੋਂ ਕਰਦੇ ਹਾਂ ਤਾਂ ਪਾਚਨ ਤੰਤਰ ਵੀ ਸਾਡਾ ਇਹਦੇ ਨਾਲ ਮਜ਼ਬੂਤ ਹੁੰਦਾ ਹੈ। ਸੋ ਇਹ ਸੀ ਅੱਜ ਦੀ ਜਾਣਕਾਰੀ ਨਿੰਬੂ ਦੇ ਸੰਬੰਧ ਦੇ ਵਿੱਚ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਚੰਗੀ ਲੱਗੀ ਹੋਵੇਗੀ। ਵੀਡੀਓ ਨੂੰ ਅੰਤ ਤੱਕ ਦੇਖਣ ਦੇ ਲਈ ਬਹੁਤ ਧੰਨਵਾਦ। ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰ ਦਿਆ ਕਰੋ ਤਾਂ ਕਿ ਹੋਰ ਲੋਕਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ। ਸਾਡੀ ਇੱਕ ਕੋਸ਼ਿਸ਼ ਹੁੰਦੀ ਹੈ ਕਿ ਕੁਦਰਤ ਦੇ ਵੱਲੋਂ ਇਹ ਬਖਸ਼ੇ ਹੋਏ ਤੋਹਫੇ, ਇਹਨਾਂ ਦੇ ਗੁਣਾਂ ਦਾ ਵਰਣਨ ਜਿੰਨਾ ਹੋ ਸਕੇ ਕੀਤਾ ਜਾਵੇ, ਜਨ ਜਨ ਤੱਕ ਪਹੁੰਚਾਇਆ ਜਾਵੇ। ਸੋ ਇਹਦੇ 'ਚ ਤੁਹਾਡੇ ਸਹਿਯੋਗ ਦੀ ਹਮੇਸ਼ਾ ਲੋੜ ਰਹਿੰਦੀ ਹੈ। ਸੋ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਜਾਣਕਾਰੀ ਦੇ ਨਾਲ, ਤਦ ਤੱਕ ਲਈ ਸ਼ੁਕਰੀਆ।